ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਪੁਲਿਸ ਨੇ ਦੋ ਚੋਰਾਂ ਨੂੰ ਗ੍ਰਿਫਤਾਰ ਕੀਤਾ ਹੈ। ਜ਼ਿਕਰਯੋਗ ਹੈ ਕਿ ਥਾਣਾ ਸਰਹਿੰਦ ਦੀ ਪੁਲਿਸ ਦੇ ਕੋਲ ਇੱਕ ਮਾਮਲਾ ਦਰਜ ਹੋਇਆ ਸੀ, ਜਿਸ ਦੇ ਵਿੱਚ ਦੋ ਨੌਜਵਾਨਾਂ ਨੇ ਸਕੂਲ ਅਧਿਆਪਕ ਦੀ ਸੋਨੇ ਦੀ ਚੈਨ ਖੋਹੀ ਤੇ ਉੱਥੋਂ ਫਰਾਰ ਹੋ ਗਏ, ਜਿਸ ਦੇ ਚੱਲਦੇ ਪੁਲਿਸ ਨੇ ਮਾਮਲਾ ਦਰਜ ਕਰਕੇ ਦੋਹੇ ਚੋਰਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਸੀ। ਤਾਂ ਹੁਣ ਇਹਨਾਂ ਚੋਰਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਇਸ ਮੌਕੇ ਡੀਐਸਪੀ ਸੁਖਨਾਥ ਸਿੰਘ ਨੇ ਦੱਸਿਆ ਕਿ ਬਾਈ ਅਪ੍ਰੈਲ ਨੂੰ ਸਰਹਿੰਦ ਤੋਂ ਅਧਿਆਪਕ ਵਰਿੰਦਰ ਅਰੋੜਾ ਤੋਂ ਦੋ ਮੋਟਰਸਾਈਕਲ ਸਵਾਰ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀ ਤੇ ਰਿਕਸ਼ੇ ਤੇ ਘਰ ਜਾ ਰਹੀ ਇਸ ਅਧਿਆਪਕ ਦੇ ਗਲ ਦੇ ਵਿੱਚ ਪਾਈ ਸੋਨੇ ਦੀ ਚੈਨ ਝਪਟ ਕੇ ਉੱਥੋਂ ਫਰਾਰ ਹੋ ਗਏ, ਜਿਸ ਦੀ ਥਾਣਾ ਸਰਹਿੰਦ ਦੀ ਪੁਲਿਸ ਦੇ ਵੱਲੋਂ ਭਾਲ ਜਾਰੀ ਸੀ। ਤਾਂ ਹੁਣ ਡੀਐਸਪੀ ਸੁਖਨਾਥ ਸਿੰਘ ਨੇ ਦੱਸਿਆ ਕਿ ਗੁਰਵਿੰਦਰ ਸਿੰਘ ਢਿੱਲੋਂ ਥਾਣਾ ਸਰਹਿੰਦ ਦੇ ਮੁਖੀ ਨੇ ਪੁਲਿਸ ਪਾਰਟੀ ਦੇ ਸਮੇਤ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇਹਨਾਂ ਦੋਹੇ ਚੋਰਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਦੇ ਕੋਲੋਂ ਅਧਿਆਪਕ ਤੋਂ ਖੋਈ ਸੋਨੇ ਦੀ ਚੈਨ, ਚਾਕੂ, ਕਾਰ ਤੇ ਚਾਰ ਮੋਬਾਈਲ ਬਰਾਮਦ ਕੀਤੇ ਨੇ। ਦੱਸ ਦਈਏ ਕਿ ਇਹਨਾਂ ਦੋਹੇ ਚੋਰਾਂ ਦੀ ਪਛਾਣ ਰਣਜੀਤ ਸਿੰਘ ਵਾਸੀ ਪਿੰਡ ਭਿੱਖੀ ਥਾਣਾ ਮਲੌਦ ਅਤੇ ਗੁਰਸੇਵਕ ਸਿੰਘ ਵਜੋਂ ਹੋਈ ਹੈ। ਉੱਥੇ ਡੀਐਸਪੀ ਸੁਖਨਾਥ ਸਿੰਘ ਨੇ ਦੱਸਿਆ ਕਿ ਇਸ ਚੋਰ ਰਣਜੀਤ ਸਿੰਘ ਤੇ ਪਹਿਲਾਂ ਵੀ ਚੋਰੀ ਦਾ ਮਾਮਲਾ ਦਰਜ ਹੈ।
ਇੱਕੀ ਅਪ੍ਰੈਲ ਨੂੰ ਇੱਕ ਚੇਨ ਸਨੈਚਿੰਗ ਹੋਈ ਸੀ। ਇੱਕ ਲੇਡੀ ਸੀਗੇ, ਉਹ ਸਕੂਲ ਟੀਚਰ ਨੇ, ਉਹ ਰਿਕਸ਼ੇ 'ਤੇ ਜਾ ਰਹੇ ਸੀ। ਦੋ ਮੁੰਡੇ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀ ਆਪਣੇ, ਉਹ ਮੋਟਰਸਾਈਕਲ 'ਤੇ ਆਏ ਸੀ ਅਤੇ ਉਹਨਾਂ ਦੀ ਚੇਨ ਸਨੈਚ ਕਰਕੇ ਲੈ ਗਏ ਸੀ ਉਹਨਾਂ ਨੂੰ ਚਾਕੂ ਦਿਖਾ ਕੇ। ਇਸ ਇੰਸੀਡੈਂਟ 'ਚ ਉਹ ਲੇਡੀ ਥੱਲੇ ਵੀ ਡਿੱਗ ਗਏ ਸੀ, ਉਹਨਾਂ ਦੇ ਬਾਂਹ 'ਤੇ ਵੀ ਸੱਟ ਲੱਗੀ ਸੀਗੀ। ਅਸੀਂ ਤੁਰੰਤ ਉੱਦਣ ਉਹਨਾਂ ਦੇ ਬਿਆਨ 'ਤੇ ਅਸੀਂ ਪੰਜਾਹ number F I R Sirhind ਥਾਣੇ 'ਚ ਰਜਿਸਟਰ ਕਰਤੀ ਸੀ। ਉਸ ਤੋਂ ਬਾਅਦ ਉਦੋਂ ਤੋਂ ਲਗਾਤਾਰ ਹੀ ਸਾਡੇ S H O inspector Gurvinder Singh ਅਤੇ ਇਹਨਾਂ ਦੀ ਟੀਮ ਲੱਗੀ ਹੋਈ ਸੀਗੀ। ਇਹਨਾਂ ਨੇ ਸੀ ਸੀ ਟੀ ਵੀ ਕੈਮਰਿਆਂ ਦੀ ਮਦਦ ਨਾਲ, ਟੈਕਨੀਕਲ ਇਨਪੁਟਸ ਦੀ ਮਦਦ ਨਾਲ ਇਹਨਾਂ ਨੇ ਕੱਲ੍ਹ ਇਹ ਕੇਸ ਟਰੇਸ ਕਰ ਲਿਆ ਸੀਗਾ ਅਤੇ ਅਸੀਂ ਇਹਦੇ ਜਿਹੜੇ ਦੋ ਮੁੱਖ ਦੋਸ਼ੀ ਸੀਗੇ, ਰਣਜੀ ਇੱਕ ਹੈਗਾ ਰਣਜੀਤ ਸਿੰਘ ਜੀ ਜੀਤਾ, ਭਿੱਖੀ ਖੁਰਦ ਪਿੰਡ ਤੋਂ ਹੈ ਜੀ, ਮਲੌਦ ਥਾਣੇ 'ਚ ਪੈਂਦਾ, ਅਤੇ ਇੱਕ ਗੁਰਸੇਵਕ ਸਿੰਘ ਨੇ, ਇਹ ਹੈਗੇ ਭਵਾਨੀਗੜ੍ਹ ਤੋਂ। ਇਹ ਦੋਨਾਂ ਨੂੰ ਅਰੈਸਟ ਕਰ ਲਿਆ ਅਸੀਂ। ਜਿਹੜਾ ਇਹਨਾਂ ਨੇ ਵਾਰਦਾਤ ਸਮੇਂ ਮੋਟਰਸਾਈਕਲ ਵਰਤਿਆ ਸਪਲੈਂਡਰ, ਉਹ ਵੀ ਅਸੀਂ ਰਿਕਵਰ ਕਰ ਲਿਆ ਅਤੇ ਜਿਹੜੀ ਉਹ ਲੇਡੀ ਦੀ ਚੇਨ ਇਹਨਾਂ ਨੇ ਖੋਹ ਕੀਤੀ ਸੀ, ਲਗਭਗ ਤਕਰੀਬਨ ਦੋ ਤੋਲੇ ਦੀ ਚੇਨ ਸੀ ਗੋਲਡ ਦੀ, ਉਹ ਚੇਨ ਅਸੀਂ ਰਿਕਵਰ ਕਰ ਲਈ ਹੈ। ਮੌਕੇ 'ਚ ਵਰਤਿਆ ਹੋਇਆ ਇਹਨਾਂ ਦੇ ਜਿਹੜਾ ਚਾਕੂ ਇਹਨਾਂ ਨੇ ਵਰਤਿਆ ਸੀ ਉਹਨਾਂ ਨੂੰ ਡਰਾਉਣ ਲਈ, ਅਤੇ ਉਹ ਵੀ ਅਸੀਂ ਰਿਕਵਰ ਕਰ ਲਿਆ।
ਪਹਿਲਾਂ ਵੀ ਕੋਈ ਮਾਮਲਾ ਇਹਨਾਂ ਤੇ ਦਰਜ ਹੈ ਜੀ?
ਕੀ ਕੁਛ
ਹਾਂ, ਪਹਿਲਾਂ ਇਹਨਾਂ ਦੇ ਜਿਹੜੇ ਰਣਜੀਤ ਜੀਤਾ ਹੈ, ਇਹਦੇ 'ਤੇ ਇੱਕ ਤਾਂ ਮਲੌਦ ਥਾਣੇ ਦੋ ਹਜ਼ਾਰ ਸੋਲਾਂ ਐਨ ਡੀ ਪੀ ਐਸ ਦਾ ਪਰਚਾ ਦਰਜ ਹੈ ਅਤੇ ਸਾਡੇ ਇੱਥੇ ਸਰਹਿੰਦ ਥਾਣੇ ਵੀ ਸੌ ਨੰਬਰ ਐਫ ਆਈ ਆਰ ਹੈ ਦੋ ਹਜ਼ਾਰ ਤੇਈ ਦੀ ਸਨੈਚਿੰਗ ਦੀ ਅਤੇ ਐਨ ਡੀ ਪੀ ਐਸ ਦੀ ਇਹਦੇ 'ਤੇ ਪਹਿਲਾਂ ਦਰਜ ਹੈ।
ਕੀ ਕੀ ਬਰਾਮਦ ਹੋਇਆ ਇਹਦੇ ਕੋਲ?
ਇੱਥੇ ਇੱਕ ਇਹ ਵੀ ਜ਼ਿਕਰਯੋਗ ਹੈ, ਜਿਹੜਾ ਇਹਨਾਂ ਨੇ ਆ ਮੋਟਰਸਾਈਕਲ ਸਾਡੀ ਵਾਰਦਾਤ 'ਚ ਵਰਤਿਆ, ਇਹ ਵੀ ਇਹਨਾਂ ਨੇ, ਜਿਵੇਂ ਸਾਡੀ ਇੱਕੀ ਤਰੀਕ ਦੀ ਵਾਰਦਾਤ ਹੈ, ਇਹਨਾਂ ਨੇ ਇੱਕੀ ਤਰੀਕ ਤੋਂ ਦੋ ਤਿੰਨ ਦਿਨ ਪਹਿਲਾਂ ਭਾਦਸੋਂ ਥਾਣੇ ਦੇ ਏਰੀਆ 'ਚੋਂ ਮੋਟਰਸਾਈਕਲ ਚੋਰੀ ਕੀਤਾ ਸੀ।
ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਜੀ? ਕਿੱਥੇ ਦੇ ਰਹਿਣ ਵਾਲੇ ਨੇ ਇਹ ਦੋਨੇ?
ਜਿਹੜਾ ਤਾਂ ਰਣਜੀਤ ਜੀਤਾ ਹੈ ਜੀ, ਇਹ ਅਠਾਈ ਕੁ ਸਾਲ ਦਾ ਹੈਗਾ ਮੁੰਡਾ, ਇਹ ਭਿੱਖੀ ਖੁਰਦ ਦਾ ਹੈਗਾ ਰਹਿਣ ਵਾਲਾ। ਕਰਦਾ ਤਾਂ ਕੁਛ ਨਹੀਂ ਹੈਗਾ, ਜੋ ਸਾਡੇ ਮਤਲਬ ਦੱਸਣਯੋਗ ਹੈ ਕਿ ਘਰਦਿਆਂ ਨਾਲ ਹੀ ਖੇਤੀ ਕਰਦਾ, ਬਟ ਕ੍ਰਿਮੀਨਲ ਬੈਕਗਰਾਉਂਡ ਹੀ ਹੈ ਇਹਦਾ ਬੰਦੇ ਦਾ। ਜਿਵੇਂ ਅਸੀਂ ਜਦੋਂ ਇਹਨਾਂ ਦੇ ਜਦੋਂ ਅਸੀਂ ਚੇਨ ਰਿਕਵਰ ਕੀਤੀ ਹੈ ਇਹਨਾਂ ਦੀ, ਇਹਦੀ ਗੱਡੀ 'ਚੋਂ ਮਿਲੀ ਹੈ ਸਾਨੂੰ ਚੇਨ ਇਹਦੇ ਘਰੋਂ, ਉੱਥੇ ਇਹਦੀ ਹੋਰ ਸਰਚ ਕੀਤੇ ਸਾਨੂੰ ਚਾਰ ਮੋਬਾਈਲ ਫੋਨ ਵੀ ਮਿਲੇ ਆ। ਹਾਲੇ ਤੱਕ ਪ੍ਰੀਲਿਮਿਨਰੀ ਪੁੱਛਗਿੱਛ ਇਹਨਾਂ ਦੀ ਇਹ ਹੈ ਕਿ ਇਹਨਾਂ ਨੇ ਉਹ ਚੋਰੀ ਕੀਤੇ ਆ ਫੋਨ, ਪਰ ਸਾਡੀ ਤਫਤੀਸ਼ ਜਾਰੀ ਹੈ, ਜਿਵੇਂ ਵੀ ਹੋਊਗਾ ਤਾਂ ਵਾਧਾ ਕਰਾਂਗੇ ਉਹਦੇ ਮੁਤਾਬਿਕ।
ਹੁਣ ਤੱਕ ਕਿੰਨੀ ਰਿਕਵਰੀ ਹੋ ਚੁੱਕੀ ਹੈ, ਕੀ ਕੁਛ ਹੋਇਆ?
ਹੁਣ ਤੱਕ ਜੀ ਅਸੀਂ ਇਹਦੇ 'ਚ ਇੱਕ ਤਾਂ ਜਿਹੜੀ ਗੋਲਡ ਚੇਨ ਉਹਨਾਂ ਦੀ ਸਨੈਚ ਹੋਈ ਸੀ ਤਕਰੀਬਨ ਦੋ ਤੋਲੇ ਦੀ, ਉਹ ਰਿਕਵਰ ਕੀਤੀ ਹੈ। ਜਿਹੜਾ ਮੋਟਰਸਾਈਕਲ ਇਹਨਾਂ ਨੇ ਵਰਤਿਆ ਵਾਰਦਾਤ 'ਚ, ਉਹ ਵੀ ਚੋਰੀ ਦਾ ਇੱਕ, ਉਹ ਰਿਕਵਰ ਕੀਤਾ, ਚਾਕੂ ਰਿਕਵਰ ਕੀਤਾ ਅਤੇ ਤਕਰੀਬਨ ਚਾਰ ਮੋਬਾਈਲ ਫੋਨ ਨੇ ਜੀ ਚੋਰੀ।
ਕਾਰ ਵੀ ਕੋਈ ਬਰਾਮਦ ਕੀਤੀ?
ਹਾਂ, ਇੱਕ ਕਾਰ ਵੀ ਰਿਕਵਰ ਕੀਤੀ ਹੈ ਫੋਰਡ ਫਿਗੋ, ਉਹਦੇ 'ਚੋਂ ਜਿਵੇਂ ਇਹਨੇ ਆਪਣੀ ਚੇਨ ਜਿਹੜੀ ਇਹਨੇ ਚੋਰੀ ਕੀਤੀ ਸੀ ਆਪਣੀ ਕਾਰ ਦੇ ਵਿੱਚ ਲੁਕੋਈ ਹੋਈ ਸੀ, ਉਹ ਕਾਰ ਅਸੀਂ ਰਿਕਵਰ ਕੀਤੀ।
ਇਹ ਅੱਗੇ ਵੀ ਅਜਿਹੀ ਵਾਰਦਾਤਾਂ ਕਰਦੇ ਰਹਿੰਦੇ ਨੇ? ਆਇਆ ਕੋਈ
ਸਾਡੇ ਜੀ ਪਹਿਲਾਂ ਇੱਥੇ ਮੈਂ ਦੱਸਿਆ ਨਾ, ਇੱਕ ਸਰਹਿੰਦ ਥਾਣੇ ਪਿਛਲੇ ਸਾਲ ਦੀ ਵਾਰਦਾਤ ਹੈ ਸਨੈਚਿੰਗ ਦੀ, ਉਹਦੇ 'ਚ ਵੀ ਇਹਦਾ ਸਨੈਚਿੰਗ ਸੀਗਾ, ਉਹ ਹਲੇ ਅੰਡਰ ਇਨਵੈਸਟੀਗੇਸ਼ਨ ਹੈ ਮੁਕੱਦਮਾ। ਕੋਈ ਹੋਰ ਵੀ ਹਲੇ ਸਾਡੀ ਪੁੱਛਗਿੱਛ ਜਾਰੀ ਹੈ, ਕੋਈ ਹੋਰ ਵੀ ਕੋਈ ਵਾਰਦਾਤ ਪੁਰਾਣੀ ਧਿਆਨ 'ਚ ਆਊਗੀ, ਅਸੀਂ ਬਣਦੀ ਕਾਰਵਾਈ ਕਰਾਂਗੇ।
ਨਾਲ ਕਿਹੜਾ ਮੁੰਡਾ ਸੀ ਜਿਹੜਾ ਉਹਦੇ ਉਹ ਵੀ?
ਇਹਦੇ ਵਿੱਚ ਇਹ ਇਹ-
ਨਹੀਂ, ਉਹਦੇ 'ਤੇ ਹਲੇ ਪ੍ਰੀਲਿਮਿਨਰੀ ਪੁੱਛਗਿੱਛ ਕੋਈ ਪਰਚਾ ਨਹੀਂ ਦਰਜ ਹੋਇਆ ਹੋਇਆ ਮਤਲਬ।
ਇਹ ਸੁਨਿਆਰੇ ਨੂੰ ਵੇਚਦੇ ਸੀ ਚੈਨ? ਕਿਸੇ ਆਇਆ ਟਾਈ ਅਪ ਹੋਇਆ ਇਹਨਾਂ ਦਾ?
ਹਾਲੇ ਜੀ ਇਹਨਾਂ ਨੇ ਵੇਚਣੀ ਸੀ ਜੋ ਇਹ ਕਹਿੰਦੇ ਆ ਨਾ, ਕਿਉਂਕਿ ਇੰਨੀ ਕਾਹਲੀ ਹਲੇ ਤਾਂ ਮਤਲਬ ਤੁਸੀਂ ਦੇਖੋ ਹਲੇ ਵੀਹ ਦਿਨ ਵੀ ਨਹੀਂ ਹੋਏ ਹੈਗੇ, ਕਾਹਲੀ ਕਾਹਲੀ 'ਚ ਹਲੇ ਇਹਨਾਂ ਨੇ ਵੇਚਣੀ ਸੀ। ਪਹਿਲਾਂ ਇਹ ਭੱਜੇ ਹੀ ਰਹੇ, ਕਿਉਂਕਿ ਚੋਰ ਨੂੰ ਤਾਂ ਹਮੇਸ਼ਾ ਡਰ ਹੁੰਦਾ ਨਾ ਕਿ ਪੁਲਿਸ ਮੇਰੇ ਮਗਰ ਹੈ। ਅਤੇ ਹੁਣ ਅਸੀਂ ਜਿਵੇਂ ਪੁੱਛਗਿੱਛ ਕਰਦੇ ਹਾਂ, ਪਹਿਲਾਂ ਇਹ ਚਾਰ ਪੰਜ ਦਿਨ ਵਿੱਚ ਕਿਤੇ ਅੰਮ੍ਰਿਤਸਰ ਚਲੇ ਗਿਆ ਸੀਗਾ, ਕਿਤੇ ਸੀਗਾ, ਇਹ ਭੱਜੇ ਗਏ। ਇਹਨੇ ਹੁਣ ਥੋੜ੍ਹਾ ਜਦੋਂ ਮਸਲਾ ਠੰਡਾ ਹੋ ਜਾਣਾ ਸੀ, ਫਿਰ ਇਹਨੇ ਚੇਨ ਵੇਚਣੀ ਸੀ।
ਠੀਕ।
ਸਰਹਿੰਦ ਤੋਂ ਦੀਪਕ ਸੂਦ ਦੀ ਰਿਪੋਰਟ, on air.